ਦੋਸਤੋ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਮੈਂ ਕੋਈ ਬੜਾ ਵੱਡਾ ਕੁਝ ਨਹੀਂ ਕੀਤਾ ਜਦੋਂ ਮੈਂ ਨਸ਼ਾ ਛੱਡਣਾ ਸੀ ਮੈਂ ਸਿਰਫ ਆਪਣੀਆਂ ਆਦਤਾਂ ਬਦਲੀਆਂ ਪੰਜ ਸੱਤ ਆਦਤਾਂ ਬਦਲੀਆਂ ਸਭ ਤੋਂ ਪਹਿਲੀ ਗੱਲ ਕੀ ਕੀਤੀ ਪਹਿਲਾਂ ਤਾਂ ਮੈਂ ਘਰੇ ਰਹਿਣਾ ਸ਼ੁਰੂ ਕੀਤਾ ਜਿਹੜੀ ਆਪਣੀ ਸੰਗਤ ਸੀਗੀ ਮਾੜੀ ਸੰਗਤ ਸੀਗੀ ਸਭ ਤੋਂ ਪਹਿਲਾਂ ਤਾਂ ਮੈਂ ਉਹੀ ਛੱਡੀ ਮਾੜੀ ਸੰਗਤ ਛੱਡ ਕੇ ਮੈਂ ਘਰੇ ਰਹਿਣਾ ਸ਼ੁਰੂ ਕਰਤਾ ਸਵੇਰੇ ਉੱਠਦਾ ਸੀ ਗੁਰਦੁਆਰਾ ਸਾਹਿਬ ਜਾਂਦਾ ਸੀ ਆ ਕੇ ਪਾਠ ਕਰਦਾ ਸੀਗਾ ਤੇ ਸੰਗ ਦਾ ਸੰਗ ਦਾ ਜਾਂ ਬੇਬੇ ਬਾਪੂ ਦੇ ਪਹਿਰੀ ਵੀ ਹੱਥ ਲਾ ਆਂਦਾ ਸੀਗਾ ਦੇਖ ਦੇਣ ਦੇ ਬਹਾਨੇ ਤੇ ਉਸ ਤੋਂ ਬਾਅਦ ਵਧੀਆ ਡਾਈਟ ਲੈਣੀ ਸ਼ੁਰੂ ਕਰਤੀ ਵਰਕਆਊਟ ਕਰ ਲੈਣਾ ਫੇਰ ਪੈ ਜਾਣਾ ਜਵਾ ਗਲੀ ਦੇ ਜਵਾਕਾਂ ਨਾਲ ਖੇਡਣ ਲੱਗ ਜਾਣਾ ਵਨ ਟੈਕ ਦੇ ਕੀ ਖੇਡਣ ਲੱਗ ਜਾਣਾ ਤੇ ਸਾਂ ਨੂੰ ਐਂ ਕਰਦੇ ਨਾ ਫੇਰ ਪੈ ਜਾਣਾ ਟਾਈਮ ਬੰਨ ਲਿਆ ਵੀ ਸਾਂ ਨੂੰ 9 ਵਜੇ ਪੈ ਜਾਣਾ ਸਵੇਰੇ ਫੇਰ ਉੱਠਣਾ ਤੇ ਮੈਂ ਦੋਸਤੋ ਡੇਢ ਕਸਾਲ ਬਸ ਇਹੀ ਆਦਤ ਰੱਖੀ ਆ ਆਪਣੀਆਂ ਕਿਉਂਕਿ ਆਪਾਂ ਸੋਚਦੇ ਹੁੰਦੇ ਹੁੰਨੇ ਨਾ ਵੀ ਜੇ ਆਪਾਂ ਕੁਝ ਵੱਡਾ ਵਾਂ ਨਾ ਜ਼ਿੰਦਗੀ ਚ ਬਹੁਤ ਵੱਡਾ ਕਰਨਾ ਹੈਗਾ ਤਾਂ ਆਪਾਂ ਨੂੰ ਖਣੀ ਕੀ ਕਰਨਾ ਪਊਗਾ ਬੜੀ ਮਿਹਨਤ ਲਾਉਣੀ ਪਊ ਬੜਾ ਜਜ਼ੂਰ ਲਾਉਣਾ ਪਊ ਬੜਾ ਕੁਝ ਕਰਨਾ ਪਊ ਦੋਸਤੋ ਕੁਝ ਨਹੀਂ ਕਰਨਾ ਪੈਂਦਾ ਬਸ ਆਪਦੀਆਂ ਆਦਤਾਂ ਬਦਲਣੀਆਂ ਪੈਂਦੀਆਂ ਆਪਾਂ ਜਿਹੜਾ ਬੰਦਾ ਆਦਤਾਂ ਬਦਲ ਕੇ ਆ ਤਾਉ ਸਮਝ ਲਓ ਜ਼ਿੰਦਗੀ ਸਕਸੈਸਫੁਲ ਹੋ ਗਿਆ ਉਸ ਤੋਂ ਬਾਅਦ ਮੈਂ ਡੇਢ ਸ ਸਿਰਫ ਆਪਣੀਆਂ ਆਦਤਾਂ ਬਦਲੀਆਂ